ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਰਟੀਕਲ ਲੈ ਕੇ ਆਇਆ ਸਪੈਸ਼ਲ ਸਮਰ ਵੇਅਰ ਜੀ। ਬਹੁਤ ਹੀ ਪਿਆਰਾ ਆਰਟੀਕਲ, ਦੋ ਪੀਸ, ਦੋ ਆਰਟੀਕਲ ਆਏ ਆ, ਚਾਰ ਚਾਰ ਰੰਗ ਆਏ ਆ। ਬੜਾ ਸੋਹਣਾ ਆਰਟੀਕਲ ਹੈ, handpaint ਆਰੀ ਵਰਕ, ਚੈੱਕ ਕਰੋ। ਜਿਹੜਾ ਆਹ ਵਾਲਾ ਆਰਟੀਕਲ ਹੈ, ਇਸ 'ਚ ਤੁਹਾਨੂੰ ਚਾਰ ਰੰਗ ਮਿਲਣਗੇ, ਦੋ ਡਿਜ਼ਾਈਨ ਨੇ। ਆਲ ਓਵਰ ਮਸਲੀਨ ਦਾ ਸੂਟ ਵਿਦ ਮਸਲੀਨ ਦਾ ਦੁਪੱਟਾ, handpaint with ਆਰੀ ਵਰਕ, ਬਾਜੂ ਤੇ ਪ੍ਰੋਪਰ ਡਿਜ਼ਾਈਨਿੰਗ। ਉਸ ਤੋਂ ਬਾਅਦ ਦੁਪੱਟਾ ਵੀ ਬਹੁਤ ਸੋਹਣਾ। ਜਿਹੜਾ ਪ੍ਰਾਈਸ ਆਏਗਾ ਸਿਰਫ ਤੇ ਸਿਰਫ ਬਾਰਾਂ ਸੌ ਪੰਜਾਹ ਰੁਪਏ, shipping worldwide. ਦੁਪੱਟਾ ਆਏਗਾ ਨਾਲ ਮਸਲੀਨ ਦਾ, ਸੌਫਟ ਕੁਆਲਿਟੀ ਦਾ। ਇਹਦੇ ਵਿੱਚ ਕਲਰ ਆਣਗੇ ਜੀ ਚਾਰ। ਇੱਕ ਆਏਗਾ ਪੀਚ ਕਲਰ, ਇੱਕ ਆਏਗਾ ਸੀ ਗ੍ਰੀਨ ਪੈਰਟ ਕਲਰ ਲਾਈਟ, ਇੱਕ ਆਏਗਾ ਇਸ ਚ ਪਰਪਲ ਕਲਰ। ਚਾਰ ਰੰਗ ਇਸ ਚ ਆ ਗਏ। ਸੈਕਿੰਡ ਡਿਜ਼ਾਈਨ ਇਹਦਾ ਆਏਗਾ ਆਹ ਵਾਲਾ। ਆ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਇਹਦਾ ਬਾਰਡਰ ਸਟਾਈਲ ਡਿਫਰੈਂਟ ਹੈ, ਫਰੰਟ ਬਹੁਤ ਸੋਹਣਾ ਹੈ। ਅਲਟੀਮੇਟ ਆਰਟੀਕਲ। ਜਿਹੜਾ ਕਲਰ ਮੈਂ ਓਪਨ ਕਰਿਆ, ਗਾਜਰੀ ਪਿੰਕ ਕਲਰ ਆਏਗਾ, ਬੜਾ ਪਿਆਰਾ ਕਲਰ ਹੈ। ਇਹਦੇ 'ਚ ਵੀ ਚਾਰ ਰੰਗ ਆਣਗੇ, ਚਾਰੇ ਰੰਗ ਸੋਹਣੇ ਨੇ। ਦੁਪੱਟਾ ਆਏਗਾ ਸੇਮ ਮਸਲੀਨ ਦਾ, ਡਿਜ਼ਾਈਨਿੰਗ ਡਿਫਰੈਂਟ ਹੈ, ਪੇਂਟ ਬਹੁਤ ਸੋਹਣਾ ਸਾਰਾ ਵਿਦ ਆਰੀ ਵਰਕ ਹੈ। ਕਲਰ ਆਏਗਾ ਲੈਮਨ, ਪਰਪਲ ਤੇ ਸਕਾਈ। ਪ੍ਰਾਈਸ ਬਾਰਾਂ ਸੌ ਪੰਜਾਹ। ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp ਕਰੋ। ਸੋ ਇਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ। Thank you so much.